ਇਹ ਵੀਡੀਓ ਤੁਹਾਡਾ ਵੀ ਦਿਲ ਜ਼ਰੂਰ ਜਿੱਤ ਲਵੇਗੀ। ਦਰਅਸਲ ਅਕਸਰ ਹੀ ਦੇਖਿਆ ਜਾਂਦਾ ਹੈ, ਜਦੋਂ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਗੁਰੂ ਘਰ ਤੋਂ ਘਰ ਲਿਆਉਣਾ ਹੁੰਦਾ ਹੈ, ਤਾਂ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਨੌਜਵਾਨ ਜਾਂ ਪੁਰਸ਼ ਵਰਗ ਹੀ ਲੈ ਕੇ ਆਉਂਦਾ ਹੈ। ਪਰ ਇਸ ਵੀਡੀਓ ਦੇ ਵਿੱਚ ਇੱਕ ਵੱਖਰੀ ਹੀ ਉਦਾਹਰਣ ਦੇਖਣ ਨੂੰ ਮਿਲੀ, ਜਿੱਥੇ ਧੀ ਦੇ ਵੱਲੋਂ ਪੁੱਤਾਂ ਵਾਲੇ ਫਰਜ਼ ਨਿਭਾਏ ਗਏ, ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਗੁਰੂ ਘਰ ਤੋਂ ਆਪਣੇ ਘਰ ਲਿਜਾ ਰਹੀ ਹੈ। ਬੜੀ ਹੀ ਮਰਿਆਦਾ ਦੇ ਨਾਲ ਉਸਦੇ ਵੱਲੋਂ ਸਰੂਪ ਜਿਹੜਾ ਘਰ ਲਿਆਂਦਾ ਜਾ ਰਿਹਾ। ਦਰਅਸਲ ਇਸ ਘਰ ਦੇ ਵਿੱਚ ਤਿੰਨ ਭੈਣਾਂ ਹੀ ਹਨ, ਕੋਈ ਇਹਨਾਂ ਦਾ ਭਰਾ ਨਹੀਂ, ਜਿਨ੍ਹਾਂ ਦੇ ਵੱਲੋਂ ਧੀ ਦੇ ਵੱਲੋਂ ਜਿਹੜਾ ਪੁੱਤਾਂ ਵਾਂਗ ਆਪਣਾ ਫਰਜ਼ ਸਮਝ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆਪਣੇ ਘਰ ਲਿਆਂਦਾ ਜਾ ਰਿਹਾ ਹੈ। ਮਹਿਲ ਕਲਾਂ ਦੇ ਪਿੰਡ ਮੰਗੇਵਾਲ ਦੀ ਇਹ ਧੀ ਹੈ। ਸੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੀ ਹੈ। ਲੋਕਾਂ ਦੇ ਵੱਲੋਂ ਇਸ ਵੀਡੀਓ ਨੂੰ ਕਾਫੀ ਪਿਆਰ ਦਿੱਤਾ ਜਾ ਰਿਹਾ ਹੈ। ਇਸ ਵੀਡੀਓ ਨੂੰ ਦੇਖ ਕੇ ਤੁਹਾਡਾ ਕੀ ਕਹਿਣਾ, ਜ਼ਰੂਰ ਕਮੈਂਟਾਂ ਦੇ ਵਿੱਚ ਵੀ ਤੁਸੀਂ ਆਪਣੀ ਰਾਏ ਸਾਂਝੀ ਕਰਨਾ। ਇਹ ਵੀਡੀਓ ਤੁਹਾਡਾ ਵੀ ਦਿਲ ਜ਼ਰੂਰ ਜਿੱਤ ਲਵੇਗੀ। ਦਰਅਸਲ ਅਕਸਰ ਹੀ ਦੇਖਿਆ ਜਾਂਦਾ ਹੈ, ਜਦੋਂ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਗੁਰੂ ਘਰ ਤੋਂ ਘਰ ਲਿਆਉਣਾ ਹੁੰਦਾ ਹੈ, ਤਾਂ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਨੌਜਵਾਨ ਜਾਂ ਪੁਰਸ਼ ਵਰਗ ਹੀ ਲੈ ਕੇ ਆਉਂਦਾ ਹੈ। ਪਰ ਇਸ ਵੀਡੀਓ ਦੇ ਵਿੱਚ ਇੱਕ ਵੱਖਰੀ ਹੀ ਉਦਾਹਰਣ ਦੇਖਣ ਨੂੰ ਮਿਲੀ, ਜਿੱਥੇ ਧੀ ਦੇ ਵੱਲੋਂ ਪੁੱਤਾਂ ਵਾਲੇ ਫਰਜ਼ ਨਿਭਾਏ ਗਏ, ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਗੁਰੂ ਘਰ ਤੋਂ ਆਪਣੇ ਘਰ ਲਿਜਾ ਰਹੀ ਹੈ। ਬੜੀ ਹੀ ਮਰਿਆਦਾ ਦੇ ਨਾਲ ਉਸਦੇ ਵੱਲੋਂ ਸਰੂਪ ਜਿਹੜਾ ਘਰ ਲਿਆਂਦਾ ਜਾ ਰਿਹਾ। ਦਰਅਸਲ ਇਸ ਘਰ ਦੇ ਵਿੱਚ ਤਿੰਨ ਭੈਣਾਂ ਹੀ ਹਨ, ਕੋਈ ਇਹਨਾਂ ਦਾ ਭਰਾ ਨਹੀਂ, ਜਿਨ੍ਹਾਂ ਦੇ ਵੱਲੋਂ ਧੀ ਦੇ ਵੱਲੋਂ ਜਿਹੜਾ ਪੁੱਤਾਂ ਵਾਂਗ ਆਪਣਾ ਫਰਜ਼ ਸਮਝ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆਪਣੇ ਘਰ ਲਿਆਂਦਾ ਜਾ ਰਿਹਾ ਹੈ। ਮਹਿਲ ਕਲਾਂ ਦੇ ਪਿੰਡ ਮੰਗੇਵਾਲ ਦੀ ਇਹ ਧੀ ਹੈ। ਸੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੀ ਹੈ। ਲੋਕਾਂ ਦੇ ਵੱਲੋਂ ਇਸ ਵੀਡੀਓ ਨੂੰ ਕਾਫੀ ਪਿਆਰ ਦਿੱਤਾ ਜਾ ਰਿਹਾ ਹੈ। ਇਸ ਵੀਡੀਓ ਨੂੰ ਦੇਖ ਕੇ ਤੁਹਾਡਾ ਕੀ ਕਹਿਣਾ, ਜ਼ਰੂਰ ਕਮੈਂਟਾਂ ਦੇ ਵਿੱਚ ਵੀ ਤੁਸੀਂ ਆਪਣੀ ਰਾਏ ਸਾਂਝੀ ਕਰਨਾ। ਇਹ ਵੀਡੀਓ ਤੁਹਾਡਾ ਵੀ ਦਿਲ ਜ਼ਰੂਰ ਜਿੱਤ ਲਵੇਗੀ। ਦਰਅਸਲ ਅਕਸਰ ਹੀ ਦੇਖਿਆ ਜਾਂਦਾ ਹੈ, ਜਦੋਂ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਗੁਰੂ ਘਰ ਤੋਂ ਘਰ ਲਿਆਉਣਾ ਹੁੰਦਾ ਹੈ, ਤਾਂ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਨੌਜਵਾਨ ਜਾਂ ਪੁਰਸ਼ ਵਰਗ ਹੀ ਲੈ ਕੇ ਆਉਂਦਾ ਹੈ। ਪਰ ਇਸ ਵੀਡੀਓ ਦੇ ਵਿੱਚ ਇੱਕ ਵੱਖਰੀ ਹੀ ਉਦਾਹਰਣ ਦੇਖਣ ਨੂੰ ਮਿਲੀ, ਜਿੱਥੇ ਧੀ ਦੇ ਵੱਲੋਂ ਪੁੱਤਾਂ ਵਾਲੇ ਫਰਜ਼ ਨਿਭਾਏ ਗਏ, ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਗੁਰੂ ਘਰ ਤੋਂ ਆਪਣੇ ਘਰ ਲਿਜਾ ਰਹੀ ਹੈ। ਬੜੀ ਹੀ ਮਰਿਆਦਾ ਦੇ ਨਾਲ ਉਸਦੇ ਵੱਲੋਂ ਸਰੂਪ ਜਿਹੜਾ ਘਰ ਲਿਆਂਦਾ ਜਾ ਰਿਹਾ। ਦਰਅਸਲ ਇਸ ਘਰ ਦੇ ਵਿੱਚ ਤਿੰਨ ਭੈਣਾਂ ਹੀ ਹਨ, ਕੋਈ ਇਹਨਾਂ ਦਾ ਭਰਾ ਨਹੀਂ, ਜਿਨ੍ਹਾਂ ਦੇ ਵੱਲੋਂ ਧੀ ਦੇ ਵੱਲੋਂ ਜਿਹੜਾ ਹੈ ਪੁੱਤਾਂ ਵਾਂਗ ਆਪਣਾ ਫਰਜ਼ ਸਮਝ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆਪਣੇ ਘਰ ਲਿਆਂਦਾ ਜਾ ਰਿਹਾ ਹੈ। ਮਹਿਲ ਕਲਾਂ ਦੇ ਪਿੰਡ ਮੰਗੇਵਾਲ ਦੀ ਇਹ ਧੀ ਹੈ। ਸੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੀ ਹੈ। ਲੋਕਾਂ ਦੇ ਵੱਲੋਂ ਇਸ ਵੀਡੀਓ ਨੂੰ ਕਾਫੀ ਪਿਆਰ ਦਿੱਤਾ ਜਾ ਰਿਹਾ ਹੈ। ਇਸ ਵੀਡੀਓ ਨੂੰ ਦੇਖ ਕੇ ਤੁਹਾਡਾ ਕੀ ਕਹਿਣਾ, ਜ਼ਰੂਰ ਕਮੈਂਟਾਂ ਦੇ ਵਿੱਚ ਵੀ ਤੁਸੀਂ ਆਪਣੀ ਰਾਏ ਸਾਂਝੀ ਕਰਨਾ।